ਹਾਂਜੀ ਜੀ, ਇੱਕ ਹੋਰ ਬੰਦਾ ਵਿਚਾਰਾ, ਇੱਕ ਵੀਰਾ ਉੱਠ ਕੇ ਆਇਆ ਆ। ਉਹ ਕਹਿੰਦਾ ਮੇਰੇ ਨਾਲ ਐਕਸਪਲੋਇਟੇਸ਼ਨ ਹੋਈ ਆ, ਰੋਟਰੋਆ ਦਾ ਇੰਡੀਅਨ ਰੈਸਟੋਰੈਂਟ ਆ ਉੱਥੋਂ, ਤੇ ਮੈਂ ਕੁਝ ਚੀਜ਼ਾਂ ਐਕਸਪੋਜ਼ ਕਰਨ ਲੱਗੀ ਆ, ਧਿਆਨ ਨਾਲ ਸੁਣਿਓ ਮੇਰੇ ਵੀਰਿਓ ਤੇ ਜਿਹੜੇ ਵੀ ਕੰਮ ਕਰਦੇ ਆ ਉੱਥੇ। ਕਹਿੰਦੇ ਮੈਂ ਅਸੀਂ ਵੀਕ ਦੇ ਇੱਕ ਦਿਨ ਦਾ ਇੱਕ ਦਿਨ ਤੇ ਦਸ ਤੋਂ ਬਾਰਾਂ ਘੰਟੇ ਕੰਮ ਕਰਦੇ ਸੀ, ਪੂਰਾ ਵੀਕ ਫੁੱਲ ਟਾਈਮ ਕੰਮ ਕਰਦੇ ਸੀ ਔਰ ਹੱਥ 'ਚ ਦਿੰਦਾ ਸੀ ਚਾਰ ਸੌ ਡਾਲਰ ਤੇ ਬਾਕੀ ਮੁੰਡਿਆਂ ਨੂੰ ਦਿੰਦਾ, ਕਹਿੰਦਾ ਮੈਨੂੰ ਤਾਂ ਚਾਰ ਸੌ ਡਾਲਰ ਫਿਰ ਵੀ ਦੇ ਰਿਹਾ ਸੀ ਕਿਉਂਕਿ ਰਿਲੇਟਿਵ ਸੀ, ਤੇ ਬਾਕੀਆਂ ਨੂੰ ਤਾਂ ਢਾਈ ਸੌ ਢਾਈ ਸੌ ਡਾਲਰ, ਦਸ ਬੰਦੇ ਹੋਰ ਵੀ ਆ, ਵੀਕ ਦਾ ਢਾਈ ਸੌ ਡਾਲਰ। ਐਕਸਟਰਾ ਮਨੀ ਕਈ ਵਾਰੀ ਸਾਡੇ ਅਕਾਊਂਟਾਂ 'ਚ ਪਾ ਦਿੰਦਾ ਸੀਗਾ, ਉਹ ਕਿਸ ਕਰਕੇ ਕਿ ਸਾਨੂੰ ਮੈਨੂੰ ਕੈਸ਼ਬੈਕ ਦਿਓ ਉਹਦੇ ਵਿੱਚੋਂ ਕਢਾ ਕੇ। ਕਹਿੰਦੇ ਇਹ ਵੀਰਾ ਕਹਿੰਦਾ ਕਿ ਮੈਂ ਥੋੜੀ ਦੇਰ ਤੱਕ ਕੈਸ਼ਬੈਕ ਦਿੱਤਾ, ਪਰ ਉਸ ਤੋਂ ਬਾਅਦ ਮੈਂ ਉਹਦੇ ਹੀ ਜਿਹੜੇ ਮੈਨੂੰ ਵਾਪਸ ਦੇਣੇ ਸੀ ਉਹਦੇ ਅਕਾਊਂਟ 'ਚ ਟ੍ਰਾਂਸਫਰ ਮਾਰਨੇ ਸ਼ੁਰੂ ਕਰਤੇ। ਫਿਰ ਉਸ EMPLOYER ਨੇ ਕੀ ਕੀਤਾ, ਉਹ ਵੀਰੇ ਦਾ ਕਾਰਡ ਲਿਆ, ਆਪਣੇ ਰੈਸਟੋਰੈਂਟ ਦੀ ਜਿਹੜੀ ਗਰੋਸਰੀ ਸੀ ਉਹ ਉਹਦੇ ਕਾਰਡ ਤੋਂ ਮਾਰੀ, ਦੋ ਤੋਂ ਤਿੰਨ ਹਜ਼ਾਰ ਡਾਲਰ ਦੀ ਮਾਰੀ ਹੋਣੀ ਆ ਦੋ ਵਾਰ, ਠੀਕ ਆ। ਤੇ ਉਹ ਹੋ ਗਿਆ। ਉਸ ਤੋਂ ਬਾਅਦ ਜਿਹੜਾ ਟੋਟਲ ਬੈਂਕ ਟ੍ਰਾਂਸਫਰ, ਉਹ ਵੀਰਾ ਕਹਿੰਦਾ ਮੈਂ ਲਿਖਿਆ ਹੋਇਆ, ਕਹਿੰਦੇ ਉਹ ਜਿਹੜਾ ਲੱਗਿਆ, ਜਿਹੜੇ ਮੈਂ ਉਹਨੂੰ ਦੇ ਦਿੱਤੇ ਕੈਸ਼ ਬੈਕ ਵਿੱਚੇ ਮਿਲਾ ਕੇ ਵਿੱਚੇ ਸਾਰਾ ਕੁਝ ਕਰਕੇ ਬਾਰਾਂ ਹਜ਼ਾਰ ਇੱਕ ਸੌ ਸਤੱਤਰ ਡਾਲਰ ਪੁਆਇੰਟ ਪੰਜ ਪੰਜ, ਠੀਕ ਆ। ਤੇ ਪਬਲਿਕ ਹੌਲੀਡੇ ਅਗਲੇ ਨੇ ਮੈਨੂੰ ਪੇ ਨਹੀਂ ਕੀਤੀਆਂ। ਇਸ EMPLOYER ਨੇ ਉਸ ਵੀਰੇ ਦਾ ਟੈਕਸ ਵੀ ਪੇ ਨਹੀਂ ਕੀਤਾ, ਤੇ ਉਹ ਕਹਿੰਦਾ ਜਦੋਂ ਮੈਂ ਇਮੀਗ੍ਰੇਸ਼ਨ ਨੂੰ ਕੰਪਲੇਂਟ ਲਾਤੀ ਫਿਰ ਮੇਰਾ ਇਸ ਸਾਲ ਉਸ ਬੰਦੇ ਨੇ ਟੈਕਸ ਪੇ ਕੀਤਾ, ਠੀਕ ਆ। ਤੇ ਕੋਈ ਪ੍ਰੂਫ ਨਹੀਂ ਆ ਸੈਲਰੀ ਸਲਿੱਪਾਂ ਦਾ, ਕੋਈ ਪੰਚਿੰਗ ਮਸ਼ੀਨ ਰਿਕਾਰਡ ਦਾ, ਠੀਕ ਆ, ਕਿ ਜਦ ਕਿ ਉੱਥੇ ਰੈਸਟੋਰੈਂਟ ਦੇ ਵਿੱਚ ਵਰਕ ਆਵਰ ਦਾ ਵੀ ਕੋਈ ਰਿਕਾਰਡ ਨਹੀਂ ਹੈ, ਕਿ ਜਦ ਕਿ ਉੱਥੇ ਕੈਮਰੇ ਵੀ ਲੱਗੇ ਹੋਏ ਸੀਸੀਟੀਵੀ ਹਨਾ, ਜੋ ਵੀ ਆ, ਪਤਾ ਨਹੀਂ ਕੀ ਕਰਦਾ ਹੋਊਗਾ EMPLOYER। ਤੇ ਜਿਹੜਾ ਕਹਿੰਦੇ ਵੀ ਜਿਹੜੀਆਂ ਵਰਕ ਪੇਮੈਂਟ ਜਿਹੜੀਆਂ ਸੀਗੀਆਂ ਉਹ ਨਹੀਂ ਦਿੱਤੀਆਂ, ਠੀਕ ਆ। ਇੰਨੇ ਘੰਟੇ ਲਾਏ ਮੈਂ, ਪੰਜ ਸੌ ਅਠਾਰਾਂ ਘੰਟਿਆਂ ਦੀ ਜਿਹੜੀ ਪੇਮੈਂਟ ਬਣੀ ਉਹ ਮੈਨੂੰ ਮਿਲੀ ਨਹੀਂ। ਪੰਜ ਸੌ ਅਠਾਰਾਂ ਘੰਟੇ ਦੀ ਪੇਮੈਂਟ ਨਹੀਂ ਦਿੱਤੀ ਜਿਹੜੀ ਬਣਦੀ ਆ ਚੌਦਾਂ ਹਜ਼ਾਰ ਤਿੰਨ ਸੌ ਛਿਆਸੀ ਡਾਲਰ, ਓਕੇ। ਤੇ ਕਹਿੰਦੇ ਜਿੰਨੇ ਬੰਦੇ ਸੀ ਦਸ ਦੇ ਦਸ ਓਨਰ ਦੇ ਘਰੇ ਰਹਿੰਦੇ ਸੀਗੇ, ਤੇ ਸਾਨੂੰ ਵਾਸ਼ਿੰਗ ਮਸ਼ੀਨ ਨਹੀਂ ਸੀ ਚਲਾਉਣ ਦਿੰਦਾ, ਕਹਿੰਦਾ ਹੁੰਦਾ ਸੀ ਹੱਥ ਨਾਲ ਕੱਪੜੇ ਧੋ, ਭਾਂਡੇ ਮਿੰਜ ਭਾਂਡੇ ਮੰਜਵਾਏ ਉਹਨਾਂ ਦੇ ਕੋਲੋਂ, ਠੀਕ ਆ। ਤੇ ਲਾਈਟਸ ਨਹੀਂ ਸੀ ਔਨ ਕਰਨ ਦਿੰਦਾ, ਕਹਿੰਦਾ ਜਿੱਦਾਂ ਹੁਣ ਕੰਮ ਤੋਂ ਆਉਂਦਾ ਬੰਦਾ ਖਾਣਾ ਖਾਣਾ ਹੁੰਦਾ ਕੁਝ ਵੀ, ਲਾਈਟ ਨਹੀਂ ਸੀ ਔਨ ਕਰਨ ਦਿੰਦਾ। ਬਾਥਰੂਮ ਦੇ ਵਿੱਚ ਵੀ ਰਿਸਟ੍ਰਿਕਟ ਕਰਦਾ ਸੀ ਵੀ ਲਾਈਟ ਨਹੀਂ ਕਰਨੀ ਔਨ, ਬੰਦ ਕਰ ਦਿੰਦਾ ਸੀ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਦੋਂ ਤੁਸੀਂ ਟੱਟੀ ਬਹਿੰਦੇ ਹੋ ਤੁਸੀਂ ਲਾਈਟ ਬੰਦ ਕਰਕੇ ਬਹਿੰਦੇ ਹੋ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇ ਤੁਸੀਂ ਸੁੱਸੂ ਕਰਨ ਜਾਂਦੇ ਹੋ ਤੁਸੀਂ ਲਾਈਟ ਬੰਦ ਕਰਕੇ ਕਰਦੇ ਹੋ, ਤੁਹਾਨੂੰ ਕਿੱਦਾਂ ਪਤਾ ਲੱਗ ਰਿਹਾ ਹੁੰਦਾ ਕਿੱਥੇ ਜ਼ਿਆਦਾ ਕੀ ਕੀ ਹੋ ਰਿਹਾ? ਫਿਰ ਮੇਰੇ ਤੋਂ ਸੁਣਦੇ ਇਹ। ਕਹਿੰਦੇ ਜਦੋਂ ਨਾ ਮਤਲਬ ਸਾਡੀ ਛੁੱਟੀ ਦਾ ਮੰਨ ਲਓ ਜਿੱਦਾਂ ਸਾਨੂੰ ਛੁੱਟੀ ਹੋ ਗਈ, ਅਸੀਂ ਇੱਕ ਅੱਧਾ ਦਿਨ ਕਰ ਲਈ, ਅਸੀਂ ਆਪਣਾ ਵੀ ਇੰਜੋਏ ਕਰਨਾ ਹਨਾ, ਕਹਿੰਦੇ ਵੀ ਅਸੀਂ ਆਪਣੇ ਜਿੱਦਾਂ ਫਰੈਂਡਸ ਕੋਲ ਚਲੇ ਗਏ, ਜਿੱਦਾਂ ਅਸੀਂ ਇਸ EMPLOYER ਦੇ ਘਰੇ ਰਹਿੰਦੇ ਸੀ, ਮੰਨ ਲਓ ਸਾਨੂੰ ਲੇਟ ਫੇਟ ਹੋ ਗਿਆ ਘਰੇ ਆਉਣ ਨੂੰ, ਕਹਿੰਦੇ ਘਰ ਦਾ ਡੋਰ ਨਹੀਂ ਸੀ ਖੋਲਦਾ, ਲੌਕ ਕਰ ਦਿੰਦਾ ਸੀਗਾ, ਕਿ ਸਾਨੂੰ ਦੋ ਘੰਟੇ ਬਾਹਰ ਵੇਟ ਕਰਾਉਂਦਾ ਸੀਗਾ, ਜਾਣ ਕੇ ਫੋਨ ਨਾ ਚੱਕਣਾ ਕਦੇ, ਜਾਣ ਕੇ ਉਹ ਮਤਲਬ ਟੌਰਚਰ ਕਰਨਾ। ਦੋ ਘੰਟੇ ਚਾਹੇ ਠੰਡ ਆ ਤੇ ਚਾਹੇ ਜੋ ਮਰਜ਼ੀ, ਠੰਡ 'ਚ ਮਰਦੇ ਮਰਦਾ ਸੀ, ਕਹਿੰਦਾ ਮੈਂ ਬਾਹਰ ਖੜਾ ਰਹਿੰਦਾ ਸੀਗਾ ਤੇ ਦਰਵਾਜ਼ਾ ਨਹੀਂ ਸੀ ਖੋਲਦਾ, ਦੋ ਘੰਟੇ ਵੇਟ ਕਰਾ ਕੇ ਫਿਰ ਦਰਵਾਜ਼ਾ ਖੋਲਦਾ ਸੀ। ਤੁਸੀਂ ਇਹ ਹਾਲ ਦੇਖ ਲਓ। ਔਰ ਇੱਕ ਗੱਲ ਹੋਰ ਪਤਾ ਲੱਗੀ ਮੈਨੂੰ, ਮੈਨੂੰ ਤਾਂ ਪਤਾ ਨਹੀਂ ਸੀ, ਇੱਕ ਕੁਆਇਨ ਪੇਮੈਂਟ ਆ ਆਪਣੇ New Zealand 'ਚ, ਮੈਨੂੰ ਨਹੀਂ ਸੀ ਪਤਾ ਇਹਦੇ ਬਾਰੇ, ਪਰ ਮੈਨੂੰ ਅੱਜ ਪਹਿਲੀ ਵਾਰੀ ਪਤਾ ਲੱਗਾ।
ਕਿ ਆ ਵੀ ਹੁੰਦੀ ਕੁਆਇਨ ਪੇਮੈਂਟ। ਕਹਿੰਦੇ ਉਹ ਆ ਕੇ ਜਿਹੜਾ ਬੰਦਾ ਉਹਨੂੰ ਮਾਰਦਾ ਸੀਗਾ, ਜਿਹੜਾ ਤਾਂ ਬਿੱਲ ਵਾਪਸ ਲੈ ਲੈਂਦਾ ਸੀਗਾ, ਉਹ ਪੇਮੈਂਟ ਨੂੰ ਕੁਛ ਨਹੀਂ ਸੀ ਕਰਦਾ, ਪਰ ਜਿਹੜਾ ਬਿੱਲ ਵਾਪਸ ਬੰਦਾ ਨਹੀਂ ਮੰਗਦਾ ਸੀ, ਜਿੱਦਾਂ ਹੁਣ ਆਪਾਂ ਕਾਊਂਟਰ ਤੇ ਪੈਸੇ ਪੇ ਕੀਤੇ, ਆਪਾਂ ਕਹਿੰਦੇ ਆਪਾਂ ਬਿੱਲ ਨਹੀਂ ਲੈਣਾ, ਗੋਰੇ ਜ਼ਿਆਦਾਤਰ ਕੁਛ ਬਿੱਲ ਮੰਗ ਲੈਂਦੇ ਆ ਤੇ ਆਪਾਂ ਰਿਜੈਕਟ ਹੀ ਕਰ ਦਿੰਦੇ ਆ ਵੀ ਚੀਜ਼ ਲੈ ਲਈ, ਸਮਾਨ ਲੈ ਲਿਆ, ਬਿੱਲ ਕੀ ਕਰਨਾ। ਉਹ ਜਿਹੜਾ ਬਿੱਲ ਨਹੀਂ ਲੈਂਦਾ ਸੀ, ਉਹ ਸਿਸਟਮ ਤੋਂ ਉਹ ਵਾਲਟ 'ਚ ਜਾਂਦੀ ਆ ਨਾ ਸਿੱਧੀ, ਉਹਦਾ ਬੈਂਕ ਅਕਾਊਂਟ ਨਾਲ ਕੋਈ ਰਿਲੇਸ਼ਨ ਨਹੀਂ ਹੁੰਦਾ ਹੈਗਾ ਕੁਆਇਨ ਪੇਮੈਂਟ ਦਾ। ਤੇ ਉਹ ਵਾਲਟ 'ਚ ਜਾਂਦਾ ਸੀ, ਉਹਨੂੰ ਸਿਸਟਮ ਤੋਂ ਹੀ ਡਿਲੀਟ ਕਰ ਦਿੰਦਾ ਸੀਗਾ ਤੇ ਉਹ ਜਿਹੜੇ ਪੈਸੇ ਸੀਗੇ ਉਹ ਸਿੱਧੇ ਜਾਂਦੇ ਸੀ। ਕਹਿੰਦਾ ਉਹਨੇ ਸੱਤਰ ਤੋਂ ਅੱਸੀ ਨੱਬੇ ਹਜ਼ਾਰ ਡਾਲਰ ਇਦਾਂ ਹੀ ਜੋੜਿਆ ਹੋਇਆ ਆ। ਠੀਕ ਆ, ਤੇ ਤੁਸੀਂ ਹਾਲ ਦੇਖ ਲਓ EMPLOYERਾਂ ਦੇ, ਆਹ ਕੰਮ ਕਰਦੇ ਆ, ਟੈਕਸ ਨਹੀਂ ਪੇ ਕਰਦੇ। ਔਰ ਮੈਂ ਤੁਹਾਨੂੰ ਇੱਕ ਗੱਲ ਦਾ ਜ਼ਰੂਰ ਦੱਸ ਦਵਾਂ, ਜਿੰਨੇ EMPLOYEES ਆ ਧਿਆਨ ਰੱਖੋ, ਜੇ ਤੁਹਾਡੇ ਅਕਾਊਂਟਾਂ ਦੇ ਵਿੱਚ ਇਹ ਵਾਧੂ ਪੈਸੇ ਪਾ ਰਹੇ ਆ ਤਦ ਵੀ ਤੁਸੀਂ ਟਰਬਲ 'ਚ ਆ ਸਕਦੇ ਆ। ਤੁਸੀਂ ਉਸੇ ਟਾਈਮ ਇਨਫੋਰਮ ਕਰੋ EMPLOYMENT EMPLOYMENT relation authority ਨੂੰ ਜਾਂ ਇਮੀਗ੍ਰੇਸ਼ਨ ਨੂੰ। ਜੇ ਤੁਹਾਡੇ ਅਕਾਊਂਟਾਂ ਦੇ ਵਿੱਚ ਇਹ ਵਾਧੂ ਪੇ ਪਾ ਕੇ ਕੈਸ਼ ਬੈਕ ਲੈ ਰਹੇ ਆ, ਉਹਨਾਂ ਨੂੰ ਕੈਸ਼ ਬੈਕ ਨਹੀਂ ਦੇਣਾ, ਉਹਨਾਂ ਦੇ ਅਕਾਊਂਟਾਂ ਦੇ ਵਿੱਚ ਮਾਰੋ, ਜਿਹੜਾ ਕਿ ਤੁਹਾਡੇ ਕੋਲ ਐਵੀਡੈਂਸ ਹੋਵੇ ਕਿ ਆਹ ਦੇਖੋ ਮੈਨੂੰ ਇੰਨੀ ਪੇਮੈਂਟ ਆਈ ਤੇ ਅਗਲੇ ਦਿਨ ਜਾਂ ਉਸੇ ਟਾਈਮ ਮੇਰੇ ਤੋਂ ਇੰਨੇ ਪੈਸੇ ਵਾਪਸ ਲਏ ਗਏ ਉਹਦੇ ਆਪਣੇ ਅਕਾਊਂਟ 'ਚ, EMPLOYER ਦੇ 'ਚ। ਉਹ ਇੱਕ ਪ੍ਰੂਫ ਹੋਏਗਾ ਜਿਹੜਾ ਕਿ employment relation authority go through ਹੋਏਗੀ, ਸਾਰੇ ਤੁਹਾਡੇ ਕੋਲ ਲੈ ਜਾਣਗੇ। ਜੇ ਤੁਸੀਂ ਕੈਸ਼ ਬੈਕ ਕਰਦੇ ਰਹੇ ਕਢਾ ਕਢਾ ਕੇ, EMPLOYMENT relation authority ਨੂੰ ਕੀ ਪਤਾ ਤੁਸੀਂ ਕੈਸ਼ ਕਢਾ ਕੇ ਕਿਹਨੂੰ ਦਿੱਤਾ ਕਿਹਨੂੰ ਨਹੀਂ, ਉਹਦਾ ਕੋਈ ਪ੍ਰੂਫ ਨਹੀਂ, ਤਾਂ ਹੀ ਉਹ ਤੁਹਾਡੇ ਤੋਂ ਕੈਸ਼ ਮੰਗਦੇ ਆ। Stop giving them cash back, okay, ਜੇ ਤੁਸੀਂ ਐਕਸਪਲੋਇਟ ਹੋਣ ਤੋਂ ਬਚਣਾ ਆ। ਔਰ ਦੇਖੋ ਇਹ ਇਹਨਾਂ ਦੇ ਰੈਸਟੋਰੈਂਟਾਂ ਦਾ ਔਰ ਇਹਨਾਂ ਰੈਸਟੋਰੈਂਟ ਵਾਲਿਆਂ ਦਾ ਕੰਮ ਦੇਖ ਲਓ ਕਿ ਇਹ ਬੰਦੇ ਜਿਹੜੇ ਆ ਇਹ ਆਪਣੇ ਹੀ ਰਿਸ਼ਤੇਦਾਰਾਂ ਦਾ ਖੂਨ ਸੱਕ ਕਰਦੇ ਆ, ਆਪਣੇ ਹੀ ਰਿਸ਼ਤੇਦਾਰਾਂ ਦੇ ਖੂਨ ਪੀਂਦੇ ਆ। ਉਹਨਾਂ ਨੂੰ ਪਹਿਲਾਂ ਉੱਧਰੋਂ ਵੀਜ਼ਿਆਂ ਤੋਂ ਬੁਲਾਉਂਦੇ ਆ, ਫਿਰ ਉਹਨਾਂ ਨੂੰ ਢਾਈ ਢਾਈ ਸੌ ਡਾਲਰ ਦੇ ਉੱਤੇ ਰੱਖਿਆ ਹੋਇਆ ਆ। ਤੇ ਇਹ ਵੀਰਾ ਕਹਿੰਦਾ ਪਹਿਲਾਂ ਤਾਂ ਮੈਨੂੰ ਚਾਰ ਸੌ ਮੈਨੂੰ ਪਹਿਲਾਂ ਥੋੜੇ ਦਿੰਦਾ ਸੀ, ਫਿਰ ਚਾਰ ਸੌ ਕੀਤਾ, ਸ਼ਾਇਦ ਹੁਣ ਉਹਨਾਂ ਨੂੰ ਚਾਰ ਸੌ ਚਾਰ ਸੌ ਦਿੰਦਾ ਹੋਣਾ। ਤੇ ਫਿਰ ਥ੍ਰੈਟ ਮਾਰਦੇ ਆ, ਧਮਕੀਆਂ ਕਿ ਮੈਂ ਤੈਨੂੰ ਮਰ ਕਹਿੰਦਾ ਮੈਨੂੰ ਇਹ ਧਮਕੀ ਦਿੱਤੀ ਗਈ ਜੇ ਤੂੰ ਇੰਡੀਆ ਗਿਆ ਤਾਂ ਮੈਂ ਤੈਨੂੰ ਮਰਵਾ ਦੂੰਗਾ। ਤੇ ਉਹ ਕਹਿੰਦੇ ਵੀ ਅਸੀਂ ਤਾਂ ਹੁਣ ਇਹ ਵੀ ਸੋਚ ਰਹੇ। ਹੁਣ ਇੱਕ ਇੱਕ ਹੋਰ EMPLOYER ਸੀ ਜਿਹਦੀ ਮੈਂ ਪਹਿਲਾਂ ਪਾਈ ਆ, ਉਹਨਾਂ ਨੇ ਵੀ ਥ੍ਰੈਟ ਦਿੱਤੇ ਆਪਣੇ EMPLOYEES ਨੂੰ ਕਿ ਤੁਹਾਡੇ ਘਰੇ ਗੋਲੀਆਂ ਚਲਵਾ ਦੂੰਗਾ। ਕਿੱਡੇ ਇਹ ਬਣੇ ਹੋਏ ਆ ਗੈਂਗਸਟਰ, ਗੋਲੀਆਂ ਚਲਵਾਉਣਗੇ ਲੋਕਾਂ ਦੇ ਘਰੇ ਇਹ। ਅੱਛਾ ਸੀਰੀਅਸਲੀ, ਇੱਕ ਤਾਂ ਤੁਸੀਂ ਲੋਕਾਂ ਤੋਂ ਪੈਸੇ ਹੜਪੋ, ਇੱਕ ਤੁਸੀਂ ਲੋਕਾਂ ਦੇ ਖੂਨ ਚੂਸੋ, ਉਹਨਾਂ ਤੋਂ ਘਰ ਦੇ ਭਾਂਡੇ ਮੰਜਵਾਓ, ਉਹਨਾਂ ਤੋਂ ਕੱਪੜੇ ਹੱਥਾਂ ਨਾਲ ਧਵਾਓ। ਉਹ ਤੁਹਾਡੇ ਕੱਪੜੇ ਧੋਣ ਆਏ ਆ? ਇੰਨੇ ਸਾਰੇ ਪੈਸੇ ਦੇ ਕੇ ਤੁਹਾਡੇ ਕੱਪੜੇ ਭਾਂਡੇ ਧੋਣ ਆਉਂਦੇ ਆ? ਤੁਹਾਡੀਆਂ ਘਰ ਵਾਲੀਆਂ ਕਿੱਥੇ ਗਈਆਂ ਭਾਂਡੇ ਧੋਣ ਨੂੰ? ਤੁਹਾਡੇ ਹੱਥ ਟੁੱਟ ਗਏ ਹੈਂ। ਲੋਕਾਂ ਦੇ ਤੁਸੀਂ ਬਹੁਤ ਖੂਨ ਪੀਣਾ ਲਿਆ ਹੋਇਆ ਆ। ਹੁਣ ਉਹਦੇ ਵਿਚਾਰੇ ਦੀ ਕਿੰਨੀਆਂ ਪੇਮੈਂਟ ਆ ਜਿਹੜੀਆਂ ਪੰਜ ਸੌ ਅਠਾਰਾਂ ਘੰਟੇ ਉਹਨੂੰ ਦਿੱਤੇ ਨਹੀਂ, ਤੇ ਉਹਦੇ ਪੇਮੈਂਟ ਦੇ ਲਓ। ਹੁਣ ਮੈਂ ਤੁਹਾਨੂੰ ਲਿਖਿਆ ਸੀ ਪੇਮੈਂਟ, ਮੈਂ ਤਾਂ ਤੁਹਾਨੂੰ ਸਪੈਸ਼ਲ ਦੂਜਾ ਕੀਤਾ। ਹੁਣ ਕਈ ਆ ਕਿ ਕਹਿੰਦੇ ਫੇਕ ਪਾਈਆਂ, ਫੇਕ ਫੂਕ ਕੁਛ ਨਹੀਂ ਆ। ਇਹ ਵੀ ਰੋਟਰੋਆ ਦਾ ਕੋਈ ਹੋਰ ਰੈਸਟੋਰੈਂਟ ਉੱਠ ਕੇ ਆਇਆ ਹੁਣ, ਜਿਹਦੇ ਨਾਲ ਐਕਸਪਲੋਇਟੇਸ਼ਨ ਹੋਈ ਆ, ਉਹਨਾਂ ਵੀ ਕੰਪਲੇਂਟ ਪਾਈ ਹੋਈ ਆ, ਪੰਜ ਛੇ ਮਹੀਨੇ ਹੋ ਗਏ।
ਹੁਣ ਤਾਂ ਪੁਲਿਸ ਇਨਵੋਲਵ ਹੋ ਗਈ ਇਸ ਚੀਜ਼ 'ਚ। ਜੇ ਤੁਹਾਡਾ EMPLOYER ਤੁਹਾਡੇ ਨਾਲ ਕੋਈ ਧੱਕਾ ਕਰ ਰਿਹਾ ਆ, ਪਲੀਜ਼ ਕਾਲ ਪੁਲਿਸ, ਠੀਕ ਹੈ? ਪੁਲਿਸ ਨੂੰ ਜਾ ਕੇ ਸਾਰੇ ਐਵੀਡੈਂਸਸ ਮੋਹਰੇ ਰੱਖੋ, ਸਾਰਾ ਕੁਝ ਦੱਸੋ, ਉਹ ਤੁਹਾਡੀ ਹੈਲਪ ਕਰਨਗੇ। ਫਿਰ ਉਹ ਤੁਹਾਨੂੰ ਸ਼ਾਇਦ ਅੱਗੇ ਗਾਈਡੈਂਸ ਦੇਣਗੇ ਕਿ ਤੁਸੀਂ EMPLOYMENT relation authority ਕੋਲ ਜਾਓ, ਉਹਨਾਂ ਦਾ ਕੁੰਡਾ ਖੜਕਾਓ। ਅਗਰ ਤੁਸੀਂ ਟਾਈਮ ਤੋਂ ਪਹਿਲਾਂ ਇਹ ਕੰਮ ਨਹੀਂ ਨਾ ਕਰਦੇ, ਮੇਰੇ ਪਿਆਰੇ EMPLOYEES, ਤੁਸੀਂ ਵੀ ਟਰਬਲ ਚ ਆਉਂਦੇ ਹੋ, ਠੀਕ ਆ? ਹੁਣ ਜੇ ਤੁਹਾਨੂੰ ਲੱਲੇ ਪੱਪੇ ਕਰਕੇ, ਮੰਨ ਲਓ ਤੂੰ ਤੁਹਾਡੇ 'ਚ ਯੂਨਿਟੀ ਹੈ ਨਹੀਂ, ਤੁਹਾਨੂੰ ਦੋ ਚਾਰ ਰੁਪਈਏ ਦੇ ਦਿੰਦੇ ਆ ਵੀ ਲੈ ਫੜ, ਅੱਜ ਤੂੰ ਦੋ ਵੀਕਾਂ ਦੀ ਨਹੀਂ ਨਾ ਲਈ, ਚੱਲ ਆ ਲੈ, ਤੁਹਾਨੂੰ ਮਿੱਠੀ ਜਿਹੀ ਗੋਲੀ ਪਾਤੀ, ਲੈ ਫੜ ਤੂੰ ਐਨੂਅਲ ਪੇ ਲੈ ਲੈ ਅੱਜ। ਇੱਕ ਨਾ ਇੱਕ ਦਿਨ ਇਹ ਨਾ ਤੁਹਾਡੀ ਜਿੱਦਣ ਮੇਲ ਪਾਤੀ, ਇਹ ਤੁਹਾਡੀ ਜਿਹੜੀ ਮਿੱਠੀ ਗੋਲੀ ਆ ਸੰਘ 'ਚ ਫਸ ਜਾਣੀ ਆ। ਇਹ ਮੈਂ ਤੁਹਾਨੂੰ ਦੱਸ ਦਿੰਨੀ ਆ, ਤੁਹਾਡੇ ਇੱਥੇ ਹਲਕ 'ਚ ਫਸ ਜਾਣੀ ਆ। ਇਸ ਚੀਜ਼ ਨੂੰ ਖਤਮ ਕਰਨ ਲਈ ਜੇ ਚਾਹੁੰਦੇ ਤੁਸੀਂ ਸੁੱਖ ਦਾ ਸਾਹ ਲਓ, ਜੈਨੂਅਨ ਤਰੀਕੇ ਨਾਲ ਚੱਲੋ, ਯੂਨਿਟੀ ਬਣਾ ਲਓ ਆਪਣੀ। ਜਿੰਨੇ ਯੂਨਿਟੀ 'ਚ ਖੜੇ ਹੋਵੋਗੇ, ਤੁਹਾਡਾ ਕੋਈ ਨਾ ਕੋਈ ਸਿਸਟਮ ਕਲੀਅਰ ਹੋ ਜਾਊਗਾ। ਜੇ ਤੁਸੀਂ ਕੱਲਾ ਕੱਲਾ ਜਾਣਾ, ਰਗੜ ਰਗੜ ਕੇ ਮੂਹਰੇ ਆਇਆ, ਫਿਰ ਤੁਹਾਡੀ ਕਿਸੇ ਅਦਾਰੇ ਨੇ ਹੈਲਪ ਨਹੀਂ ਉਹ ਕਰਨੀ। ਫਿਰ ਓਨਾ ਜ਼ੋਰ ਨਹੀਂ ਪੈਂਦਾ ਹੈਗਾ, ਠੀਕ ਹੈ, ਜਿੰਨਾ ਪੈਣਾ ਚਾਹੀਦਾ ਆ। ਫਿਰ ਤੁਸੀਂ ਖਰਾਬ ਵੀ ਹੁੰਦੇ ਹੋ, ਫਿਰ ਰੋਂਦੇ ਪਿੱਟਦੇ ਵੀ ਹੋ, ਫਿਰ ਤੁਹਾਡੀ ਯੂਨਿਟੀ ਕਿੱਥੇ ਮਰ ਗਈ? ਇੱਕ ਬੰਦਾ ਵਿਚਾਰਾ ਖੜਾ ਹੋ ਜਾਂਦਾ ਆ, ਦੂਜੇ ਆ ਉਹਨੂੰ EMPLOYER ਮਾੜੀ ਜਿਹੀ ਮਿੱਠੀ ਗੋਲੀ ਪਾਉਂਦਾ, ਲੈ ਫੜ ਅੱਜ ਦੀ ਐਨੂਅਲ ਪੇ ਚੱਕ। ਤੁਸੀਂ ਆਰਾਮ ਨਾਲ ਕੰਮ ਕਰੀ ਜਾਂਦੇ ਹੋ ਉੱਥੇ, ਐਂ ਗੀਟੀਆਂ ਨਾਲ ਖੇਡੀ ਜਾਂਦੇ ਆ, ਹੈ ਕੰਮ ਵੀਜ਼ੇ ਤੁਹਾਡੇ ਲੱਗੇ ਰੈਸਟੋਰੈਂਟਾਂ ਤੋਂ, ਕੰਮ ਤੁਸੀਂ ਕਰਦੇ ਵੀ ਖੇਤਾਂ 'ਚ। ਦਿਮਾਗ ਤਾਂ ਨਹੀਂ ਹੋ ਗਿਆ ਖਰਾਬ ਤੁਹਾਡਾ? ਜਿੱਦਣ ਤੁਹਾਡੀ EMPLOYER ਨੇ ਚੱਕ ਕੇ ਈਮੇਲ ਪਾਤੀ ਨਾ, ਤੁਸੀਂ ਤੁਸੀਂ ਦੋਸ਼ੀ ਮੰਨੇ ਜਾਣਾ, EMPLOYER ਦਾ ਕੁਛ ਨਹੀਂ ਜਾਣਾ। ਫਿਰ ਕਈ ਜੋ EMPLOYER ਕਹਿੰਦਾ ਸੀ ਸਾਨੂੰ ਉੱਥੇ ਕੰਮ ਕਰੋ, ਉਹਨਾਂ ਨੇ ਕਹਿਣਾ ਕਿਉਂ ਕਰਨ ਗਏ ਕੰਮ ਤੁਸੀਂ ਉੱਥੇ, ਤੁਹਾਨੂੰ ਕਿਹਨੇ ਕਿਹਾ ਸੀਗਾ? ਆ ਆ ਵੀਰਾ ਵਿਚਾਰਾ ਇਹ ਤਾਂ ਕਰਦਾ ਹੀ ਚਲੋ ਰੈਸਟੋਰੈਂਟ 'ਚ ਕੰਮ ਸੀਗਾ, ਪਰ ਇਹਦੇ ਨਾਲ ਵੀ ਇਹ ਇਹਦੇ ਲੋ ਕਿੰਨਾ ਧੱਕਾ ਕੀਤਾ ਉਹਨੇ। ਆਪਣੇ ਪੈਸੇ ਬਣਾ ਜਾਂਦੇ ਆ, ਆਪਣਾ ਸਾਰਾ ਕੁਝ ਕੱਢ ਜਾਂਦੇ ਇਹ, ਤੁਹਾਡਾ ਤੁਹਾਡਾ ਕੁੰਡਾ ਕਰ ਦਿੰਦੇ ਆ। ਟਾਈਮ ਸਿਰ ਖੜੇ ਹੋਵੋ, ਆਪਣੇ ਲਈ ਸਟੈਂਡ ਲਵੋ। ਹੁਣ ਉਹ ਵੀਰੇ ਨੇ ਲੈ ਲਿਆ ਨਾ ਸਟੈਂਡ, ਤੁਹਾਨੂੰ ਆਪਣੇ ਲਈ ਸਟੈਂਡ ਲੈਣਾ ਪੈਣਾ ਆ। ਵਨ ਕੋਇਨ ਪੇਮੈਂਟ ਵਾਲਾ ਕੰਮ ਬੜਾ ਵਧੀਆ ਸਾਹਮਣੇ ਆਇਆ, ਕੋਇਨ ਪੇਮੈਂਟ ਵਾਲਾ, ਵੀ ਇਹ ਸਿਸਟਮ ਤੇ ਉਹ ਕਰੋ, ਵਾਲਟ 'ਚ ਜਾਂਦੀ ਆ ਤੇ ਫਿਰ ਉਹ ਤੋਂ ਸਿਸਟਮ ਤੋਂ ਜੇ ਕਿਸੇ ਨੇ ਬਿੱਲ ਨਹੀਂ ਮੰਗਿਆ ਤਾਂ ਡਿਲੀਟ ਕਰ ਦਿਓ, ਉਹ ਪੈਸੇ ਤੁਹਾਡੇ ਆਪਣੇ ਉਹਦੇ ਵਿੱਚ ਆ ਗਏ ਤੇ ਉਹਦਾ ਬੈਂਕ ਅਕਾਊਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਐਦਾਂ ਵੀ ਬੜੇ EMPLOYER ਪੈਸੇ ਬਣਾ ਰਹੇ ਆ। ਵਾਹ, ਆਹ ਵੀ ਚੀਜ਼ ਪਹਿਲੀ ਵਾਰੀ ਪਤਾ ਲੱਗੀ ਆ ਕੋਇਨ ਪੇਮੈਂਟ ਦੀ। ਆਹ ਕੰਮ ਕੀਤਾ ਉਹਦੇ ਨਾਲ, ਉਹਨੇ ਬੜਾ ਵਧੀਆ ਖੁਲਾਸਾ ਕੀਤਾ ਤੇ ਕਹਿੰਦਾ ਸੀ ਕੁੱਕ ਸੀਗੇ ਕੁੱਕ, ਸਾਡੇ ਤੋਂ ਵੇਟਰਸ ਦਾ ਕੰਮ ਕਰਾ, ਭਾਂਡੇ ਮਜਵਾ ਰੈਸਟੋਰੈਂਟ 'ਚ ਵੀ, ਠੀਕ ਆ, ਤੇ ਘਰੇ ਵਾਸ਼ਿੰਗ ਮਸ਼ੀਨ 'ਚ ਕੱਪੜੇ ਵੀ ਨਹੀਂ ਧੋਣ ਦੇਣੇ, ਤੇ ਉੱਥੇ ਵੀ ਸਾਨੂੰ ਦੁਖੀ ਕਰਨਾ ਘਰ ਦੇ ਵਿੱਚ ਰੱਖ ਕੇ। ਇਹ ਹੁੰਦੇ ਵੀ ਰਿਸ਼ਤੇਦਾਰ ਹੀ ਇੱਕ ਦੂਜੇ ਦੇ, ਰਿਸ਼ਤੇਦਾਰਾਂ ਨੂੰ ਬੁਲਾ ਕੇ ਰਿਸ਼ਤੇਦਾਰਾਂ ਦੇ ਕੁੰਡਾ ਕਰੀ ਜਾਂਦੇ ਸਵਾਰ ਕੇ। ਸੋ ਬਚੋ, ਯੂਨਿਟੀ ਰੱਖੋ, ਉੱਠੋ। ਤੁਹਾਨੂੰ ਆਪਣੇ ਲਈ ਆਪ ਉੱਠਣਾ ਪੈਣਾ, ਕਿਸੇ ਨੇ ਨਹੀਂ ਤੁਹਾਡੀ ਉਂਗਲ ਫੜ ਕੇ ਉਠਾਉਣਾ ਤੁਹਾਨੂੰ। ਬਾਅਦ ਚੋਂ ਬਰਬਾਦ ਹੋਣ ਨਾਲੋਂ ਚੰਗਾ ਤੁਸੀਂ ਵੀ EMPLOYERS ਜੇ ਕਿਸੇ ਤੋਂ ਪੈਸੇ ਲਏ ਹੁੰਦੇ, ਐਟ ਲੀਸਟ ਪੈਸੇ ਲੈ ਲੈ, ਠੀਕ ਆ, ਉਹਨਾਂ ਨੂੰ ਜੈਨੂਅਨ ਪੇ ਤਾਂ ਪਾ ਲਓ, ਉਹਨਾਂ ਨੂੰ ਪੱਕੇ ਤਾਂ ਕਰਾ ਦਿਓ, ਉਹਨਾਂ ਨੂੰ ਵੀਜ਼ਿਆਂ ਦੇ ਉੱਤੇ ਖਰਾਬ ਤਾਂ ਨਾ ਕਰੋ। ਕੀ ਤੁਸੀਂ ਗੰਦ ਪਾ ਰੱਖਿਆ ਹੈ New Zealand ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ? ਜਿੰਨਾ ਕਹਿੰਦੇ ਸੀ New Zealand ਸਾਫ਼ ਆ, ਓਨਾ ਹੀ ਤੁਸੀਂ ਗੰਦ ਪਾ ਲਿਆ। ਕਿਸੇ ਦਾ ਹੱਕ ਮਾਰੂਗੇ ਨਾ, ਹਾਏ ਲੱਗੂਗੀ, ਬਹੁਤ ਤਕੜੀ ਲੱਗੂਗੀ।